ਹੇ ਪ੍ਰੇਮੀ ਪਿਤਾ, ਹੇ ਸੱਚੇ ਪਰਮੇਸ਼ਵਰ, ਤੂੰ ਜੋ ਆਕਾਸ਼ ਉੱਤੇ ਬੈਠਾ ਹੈ, ਪਰ ਸਾਡੇ ਦਿਲਾਂ ਦੇ ਵੀ ਨੇੜੇ ਹੈ। ਅਸੀਂ ਤੇਰੀ ਸਤੁਤੀ ਕਰਦੇ ਹਾਂ, ਤੇਰਾ ਜ਼ਿਕਰ ਕਰਦੇ ਹਾਂ, ਕਿਉਂਕਿ ਤੂੰ ਹੀ ਹੈ ਜੋ ਸਾਰੀਆਂ ਚੀਜ਼ਾਂ ਦਾ ਸਰੋਤ ਹੈ। ਤੇਰੀ ਕਿਰਪਾ ਬੇਅੰਤ ਹੈ, ਤੇਰਾ ਪਿਆਰ ਅਨੰਤ ਹੈ। ਤੂੰ ਅਸਲ ਨਿਆਂ ਹੈ, ਤੂੰ ਅਸਲ ਰਾਖਾ ਹੈ। ਤੂੰ ਜੋ ਤਾਰਿਆਂ ਨੂੰ ਨਾਮ ਨਾਲ ਪੁਕਾਰਦਾ ਹੈ, ਉਹੀ ਸਾਡੇ ਦਿਲ ਦੀ ਹਰ ਧੜਕਣ ਨੂੰ ਵੀ ਜਾਣਦਾ ਹੈ। ਹੇ ਪਰਮੇਸ਼ਵਰ, ਅਸੀਂ ਠੋਸ ਅਸਥਿਰ ਧਰਤੀ ਤੇ ਰਹਿੰਦੇ ਹਾਂ, ਪਰ ਤੇਰੀ ਅਗਵਾਈ ਸਾਨੂੰ ਆਕਾਸ਼ ਵਾਂਗ ਉੱਚੀਆਂ ਰਾਹਾਂ ਉੱਤੇ ਲੈ ਜਾਂਦੀ ਹੈ। ਅਸੀਂ ਆਉਂਦੇ ਹਾਂ ਤੇਰੇ ਦਰ ਤੇ, ਆਪਣੀ ਅਸਫਲਤਾਵਾਂ, ਆਪਣੀਆਂ ਕਮੀਆਂ, ਆਪਣੀ ਥਕਾਵਟ ਲੈ ਕੇ। ਸਾਡੇ ਹਿਰਦੇ ਵਿੱਚ ਅਨੇਕ ਉਲਝਣਾਂ ਹਨ, ਪਰ ਅਸੀਂ ਜਾਣਦੇ ਹਾਂ ਕਿ ਤੂੰ ਉਹ ਸਾਹਮਣੇ ਚੁੱਪੀ ਵਿੱਚ ਵੀ ਬੋਲਦਾ ਹੈ। ਸਾਨੂੰ ਤੈਥੋਂ ਵੱਖ ਹੋਣ ਦਾ ਡਰ ਹੈ, ਪਰ ਯਿਸੂ ਮਸੀਹ ਰਾਹੀਂ ਤੂੰ ਸਾਨੂੰ ਆਪਣੇ ਨਾਲ ਜੋੜ ਲਿਆ। ਉਸ ਦੀ ਸਲੀਬ ਸਾਡੀ ਆਜ਼ਾਦੀ ਬਣੀ, ਉਸ ਦੇ ਲਹੂ ਨੇ ਸਾਡੀ ਰਾਹਤ ਬਣਾਈ। ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਹੇ ਸੱਚੇ ਪਿਤਾ, ਕਿਉਂਕਿ ਤੂੰ ਆਪਣਾ ਬੇਟਾ ਸਾਨੂੰ ਦਿੱਤਾ ਜੋ ਸਦਾ ਕੱਲੀ ਲਈ ਪਿਆਰ ਹੈ। ਹੇ ਪਵਿੱਤਰ ਪਿਤਾ, ਅਸੀਂ ਤੇਰੇ ਸਾਹਮਣੇ ਨਿਮਰਤਾ ਨਾਲ ਆਉਂਦੇ ਹਾਂ। ਸਾਡੇ ਦਿਲਾਂ ਵਿੱਚ ਪਛਤਾਵਾ ਹੈ। ਅਸੀਂ ਅਕਸਰ ਤੇਰੀ ਰਜ਼ਾ ਤੋਂ ਵੱਖ ਹੋ ਜਾਂਦੇ ਹਾਂ। ਅਸੀਂ ਆਪਣੇ ਮਨ, ਆਪਣੇ ਸ਼ਬਦਾਂ ਅਤੇ ਆਪਣੇ ਕਰਮਾਂ ਨਾਲ ਪਾਪ ਕਰਦੇ ਹਾਂ। ਹੇ ਪਰਮੇਸ਼ਵਰ, ਸਾਨੂੰ ਅਫ਼ਸੋਸ ਹੈ ਕਿ ਅਸੀਂ ਤੇਰੀ ਆਵਾਜ਼ ਨੂੰ ਅਣਸੁਣੀ ਕੀਤਾ, ਜਦ ਤੂੰ ਸਾਨੂੰ ਚੁੱਕਣਾ ਚਾਹੁੰਦਾ ਸੀ। ਅਸੀਂ ਆਪਣੀ ਮਰਜ਼ੀ ਦੇ ਰਾਹ ਉੱਤੇ ਚੱਲ ਪਏ। ਸਾਨੂੰ ਮਾਫ਼ ਕਰ, ਹੇ ਦਇਆਲੂ ਪਿਤਾ। ਸਾਨੂੰ ਆਪਣੇ ਲਹੂ ਨਾਲ ਧੋ ਦੇ। ਜਿਸ ਤਰ੍ਹਾਂ ਤੂੰ ਦਾਊਦ ਨੂੰ ਪਵਿੱਤਰਤਾ ਦਿੱਤੀ, ਸਾਨੂੰ ਵੀ ਆਪਣੀ ਰੂਹ ਦੀ ਨਵੀਨਤਾ ਦੇ। ਯਿਸੂ ਮਸੀਹ, ਤੂੰ ਜੋ ਪਾਪੀ ਦੇ ਘਰ ਗਿਆ, ਤੂੰ ਜੋ ਰਾਂਡਾਂ ਤੇ ਟੈਕਸ ਲੈਣ ਵਾਲਿਆਂ ਨੂੰ ਮਾਫ਼ ਕੀਤਾ, ਸਾਨੂੰ ਵੀ ਆਪਣੀ ਬਾਹਾਂ ਵਿੱਚ ਲੈ ਲੈ। ਸਾਡੇ ਦਿਲ ਦੇ ਪੱਥਰ ਨੂੰ ਨਰਮ ਕਰ। ਸਾਨੂੰ ਇੱਕ ਨਵਾਂ ਦਿਲ ਦੇ ਜੋ ਤੇਰੇ ਲਈ ਧੜਕੇ। ਸਾਨੂੰ ਉਸ ਪੁੱਤਰ ਵਾਂਗ ਜੋ ਘਰੋਂ ਭੱਜ ਗਿਆ ਸੀ, ਆਪਣੀ ਬਾਹਾਂ ਵਿੱਚ ਲੈ ਲੈ, ਹੇ ਪਿਤਾ। ਸਾਨੂੰ ਆਪਣੇ ਘਰ ਵਿੱਚ ਵਾਪਸ ਆਉਣ ਦੀ ਕਿਰਪਾ ਬਖਸ਼। ਹੇ ਪਰਮੇਸ਼ਵਰ, ਸਾਡੀ ਜ਼ਿੰਦਗੀ ਵਿੱਚ ਅਨੇਕ ਵਾਰ ਅੰਧਕਾਰ ਛਾ ਜਾਂਦਾ ਹੈ। ਅਸੀਂ ਨਿਰਾਸ਼ਾ, ਨਫ਼ਰਤ, ਲਾਲਚ, ਝੂਠ ਅਤੇ ਹੰਕਾਰ ਦੇ ਪੀੜਤ ਹੋ ਜਾਂਦੇ ਹਾਂ। ਪਰ ਅਸੀਂ ਜਾਣਦੇ ਹਾਂ ਕਿ ਤੇਰੀ ਰੋਸ਼ਨੀ ਵਿੱਚ ਸੱਚੀ ਆਜ਼ਾਦੀ ਹੈ। ਸਾਡਾ ਜੀਵਨ ਬਦਲ ਦੇ, ਸਾਡੀਆਂ ਆਦਤਾਂ ਨੂੰ ਨਵਾਂ ਰੂਪ ਦੇ, ਸਾਨੂੰ ਤੇਰੇ ਰੂਹ ਨਾਲ ਭਰ ਦੇ, ਤਾਂ ਜੋ ਅਸੀਂ ਤੇਰੀ ਰਿਹਾਇਸ਼ ਬਣ ਜਾਈਏ। ਹੇ ਕਿਰਪਾਲੂ ਪਿਤਾ, ਸਾਡੀ ਅਰਦਾਸ ਹੈ ਕਿ ਤੂੰ ਸਾਨੂੰ ਆਪਣੀ ਆਨੰਦਮਈ ਕਿਰਪਾ ਨਾਲ ਨਿਵਾਜ਼। ਸਾਡੇ ਜੀਵਨ ਵਿੱਚ ਅਕਸਰ ਅਜਿਹੇ ਪਲ ਆਉਂਦੇ ਹਨ, ਜਿੱਥੇ ਅਸੀਂ ਹਾਰ ਜਾਂਦੇ ਹਾਂ, ਨਿਰਾਸ਼ ਹੋ ਜਾਂਦੇ ਹਾਂ, ਪਰ ਅਸੀਂ ਜਾਣਦੇ ਹਾਂ ਕਿ ਤੇਰੀ ਕਿਰਪਾ ਸਾਨੂੰ ਕਦੇ ਨਾ ਛੱਡੇਗੀ। ਸਾਨੂੰ ਆਪਣੇ ਪਿਆਰ ਦੀ ਗਹਿਰਾਈ ਮਹਿਸੂਸ ਕਰਵਾ। ਜਿਸ ਤਰ੍ਹਾਂ ਸਮੁੰਦਰ ਦੀ ਲਹਿਰਾਂ ਨਿਰੰਤਰ ਹਨ, ਉਸੇ ਤਰ੍ਹਾਂ ਤੇਰੀ ਮਿਹਰ ਸਾਡੀ ਜ਼ਿੰਦਗੀ ਉੱਤੇ ਹਮੇਸ਼ਾ ਵਹੇ। ਸਾਡੇ ਮਨ ਨੂੰ ਸੰਤੁਸ਼ਟੀ ਮਿਲੇ ਨਾ ਮਾਇਆ ਤੋਂ, ਨਾ ਮਨੁੱਖੀ ਸ਼ਾਨ ਤੋਂ, ਪਰ ਸਿਰਫ ਤੇਰੇ ਦਰਸ਼ਨ ਅਤੇ ਤੇਰੇ ਬਚਨ ਵਿੱਚ। ਹੇ ਪਰਮੇਸ਼ਵਰ, ਜਿਵੇਂ ਤੂੰ ਮੂਸਾ ਨੂੰ ਰੇਤ ਵਿੱਚ ਰਾਹ ਦਿਖਾਇਆ, ਜਿਵੇਂ ਤੂੰ ਦਾਨੀਏਲ ਨੂੰ ਸਿੰਘਾਂ ਦੇ ਮੂੰਹ ਤੋਂ ਬਚਾਇਆ, ਜਿਵੇਂ ਤੂੰ ਪਤਰਸ ਨੂੰ ਜ਼ੰਜੀਰਾਂ ਤੋਂ ਆਜ਼ਾਦ ਕੀਤਾ, ਸਾਨੂੰ ਵੀ ਹਰੇਕ ਬੰਧਨ ਤੋਂ ਮੁਕਤੀ ਦੇ। ਸਾਡੀ ਆਤਮਾ ਤੇਰੇ ਵਿੱਚ ਸ਼ਾਂਤੀ ਪਾਵੇ, ਸਾਡੀ ਦਿਲ ਦੀ ਤੜਪ ਸਿਰਫ਼ ਤੇਰੇ ਲਈ ਹੋਵੇ। ਹੇ ਪਵਿੱਤਰ ਆਤਮਾ, ਅਸੀਂ ਤੈਨੂੰ ਸੱਦਦੇ ਹਾਂ, ਆ ਜਾ ਸਾਡੇ ਵਿੱਚ ਵਸਣ ਲਈ। ਸਾਡੀ ਆਤਮਾ ਨੂੰ ਜਗਾ ਦੇ, ਸਾਡੀ ਸੋਚ ਨੂੰ ਪਵਿੱਤਰ ਕਰ, ਸਾਡੀਆਂ ਅੱਖਾਂ ਨੂੰ ਤੇਰੀ ਸੱਚਾਈ ਵੇਖਣ ਲਈ ਖੋਲ੍ਹ ਦੇ। ਹੇ ਰੱਬ ਦੇ ਰੂਹ, ਸਾਨੂੰ ਗਿਆਨ ਦੇ, ਸਾਨੂੰ ਸਮਝ ਦੇ, ਸਾਨੂੰ ਇਹ ਸਮਝਣ ਦੀ ਬੁੱਧੀ ਦੇ ਕਿ ਰੱਬ ਦੀ ਇੱਛਾ ਕੀ ਹੈ। ਸਾਨੂੰ ਤੇਰੇ ਬਚਨਾਂ ਦੀ ਪੂਰੀ ਸਮਝ ਹੋਵੇ। ਜਦ ਅਸੀਂ ਬਾਈਬਲ ਪੜ੍ਹੀਏ, ਤਾਂ ਉਹ ਸਿਰਫ਼ ਸ਼ਬਦ ਨਾ ਰਹਿ ਜਾਣ, ਪਰ ਜੀਵਨ ਬਦਲਣ ਵਾਲਾ ਬਚਨ ਬਣ ਜਾਵੇ। ਪਵਿੱਤਰ ਆਤਮਾ, ਜਿਵੇਂ ਤੂੰ ਪਹਿਲੇ ਚੇਲਿਆਂ ਉੱਤੇ ਆਇਆ ਸੀ, ਜਿਵੇਂ ਤੂੰ ਉਹਨਾਂ ਨੂੰ ਹਿੰਮਤ, ਭਾਸ਼ਾ ਅਤੇ ਵਿਸ਼ਵਾਸ ਦਿੱਤਾ ਸੀ, ਉਸੇ ਤਰ੍ਹਾਂ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਤੂੰ ਸਾਨੂੰ ਵੀ ਆਪਣੇ ਅੱਗੇ ਲੈ ਚੱਲਣ ਲਈ ਤਾਕਤ ਅਤੇ ਦਿਸ਼ਾ ਦੇ। ਹੇ ਸੱਤਿਆ ਦੇ ਆਤਮਾ, ਸਾਡੇ ਵਿੱਚ ਸੱਚਾਈ ਲਈ ਪਿਆਸ ਪੈਦਾ ਕਰ। ਸਾਨੂੰ ਝੂਠ, ਫਰੇਬ ਅਤੇ ਅੰਧਵਿਸ਼ਵਾਸ ਤੋਂ ਬਚਾ। ਸਾਡੀਆਂ ਜ਼ਿੰਦਗੀਆਂ ਤੇਰੀ ਰੌਸ਼ਨੀ ਦੀ ਪਰਛਾਂ ਬਣ ਜਾਣ। ਸਾਡੀਆਂ ਅੱਖਾਂ ਨੂੰ ਰੂਹਾਨੀ ਅੰਦਰੂਨੀ ਦ੍ਰਿਸ਼ਟੀ ਦੇ, ਤਾਂ ਜੋ ਅਸੀਂ ਆਪਣੇ ਦੁੱਖਾਂ ਵਿੱਚ ਵੀ ਤੇਰੀ ਯੋਜਨਾ ਵੇਖ ਸਕੀਏ। ਜਦ ਅਸੀਂ ਟੁੱਟ ਜਾਂਦੇ ਹਾਂ, ਤਾਂ ਰੂਹ ਅਲ ਕੁਦਸ, ਤੂੰ ਸਾਨੂੰ ਜੋੜ। ਜਦ ਅਸੀਂ ਹਿੰਮਤ ਹਾਰਦੇ ਹਾਂ, ਤਾਂ ਤੂੰ ਸਾਨੂੰ ਉਚਾਈ ਉੱਤੇ ਚੁੱਕ। ਸਾਡੇ ਮਾਪਿਆਂ ਨੂੰ ਬਰਕਤ ਦੇ, ਉਹਨਾਂ ਦੀ ਸਿਹਤ, ਉਹਨਾਂ ਦੀ ਆਤਮਿਕਤਾ, ਉਹਨਾਂ ਦੀਆਂ ਲੰਮੀਆਂ ਉਮਰਾਂ ਤੇ ਤੇਰੀ ਕਿਰਪਾ ਹੋਵੇ। ਜਿਹੜੇ ਮਾਪੇ ਆਪਣੇ ਬੱਚਿਆਂ ਲਈ ਰੋਜ਼ ਤੇਰੀ ਪਨਾਹ ਮੰਗਦੇ ਹਨ, ਉਹਨਾਂ ਦੀਆਂ ਅਰਦਾਸਾਂ ਨੂੰ ਤੂੰ ਸੁਣ। ਜਦ ਅਸੀਂ ਆਪਣੀ ਆਖਰੀ ਸਾਹ ਲਵੀਨੇ, ਤਦ ਸਾਨੂੰ ਤੇਰੀ ਹਜ਼ੂਰੀ ਮਿਲੇ। ਸਾਡੀ ਆਤਮਾ ਤੇਰੇ ਅੱਗੇ ਆਰਾਮ ਪਾਵੇ, ਜਿੱਥੇ ਨਾ ਕੋਈ ਦਰਦ ਹੋਵੇ, ਨਾ ਕੋਈ ਆਂਸੂ, ਸਿਰਫ਼ ਤੇਰੀ ਸ਼ਾਂਤੀ। ਹੇ ਪਰਮੇਸ਼ਵਰ, ਸਾਡੀ ਪ੍ਰਾਰਥਨਾ ਨੂੰ ਆਪਣੀ ਮਿਹਰ ਨਾਲ ਸਵੀਕਾਰ ਕਰ। ਜੋ ਵੀ ਅਸੀਂ ਠੀਕ ਨਾ ਕਹਿ ਸਕੇ, ਜੋ ਵੀ ਅਣਕਹਿਆ ਰਹਿ ਗਿਆ, ਤੂੰ ਉਹ ਸਭ ਜਾਣਦਾ ਹੈ। ਅਸੀਂ ਇਹ ਸਾਰਾ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ। ਆਮੇਨ।